ਇਸ ਵੇਲੇ ਦੀ ਵੱਡੀ ਖਬਰ ਤੁਹਾਨੂੰ ਦੇ ਰਿਹਾ ਹਿਮਾਚਲ ਤੋਂ, ਜਿੱਥੇ ਕਈ ਜਣਿਆਂ ਦੀ ਮੌਤ ਹੋ ਚੁੱਕੀ ਹੈ। ਬੀਤੀ ਰਾਤ ਭਾਰੀ ਬਾਰਿਸ਼ ਕਰਕੇ ਵੱਖ-ਵੱਖ ਥਾਵਾਂ ਉੱਤੇ ਬੱਦਲ ਫਟੇ ਨੇ। ਤਿੰਨ ਥਾਵਾਂ ਉੱਤੇ ਇੱਕੋ ਸੂਬੇ ਦੇ ਵਿੱਚ, ਹਿਮਾਚਲ ਦੇ ਵਿੱਚ ਬੱਦਲ ਫਟੇ ਨੇ ਤੇ ਤਬਾਹੀ ਦਾ ਜੋ ਮੰਜ਼ਰ ਹੈ ਉਹ ਤੁਹਾਡੀ ਸਕਰੀਨ ਦੇ ਉੱਤੇ ਦਿਖਾ ਰਿਹਾ, ਜਿੱਥੇ ਤਾਸ਼ ਦੇ ਪੱਤਿਆਂ ਵਾਂਗੂ ਇਮਾਰਤਾਂ, ਘਰ ਰੁੜ ਗਏ ਨੇ। ਇਹ ਤਸਵੀਰ ਮਨਾਲੀ ਦੀ ਹੈ, ਜਿੱਥੇ ਦੇਖ ਸਕਦੇ ਹੋ ਕਿ ਕਿਵੇਂ ਕੁਝ ਕੁ ਸੈਕਿੰਡ ਦੇ ਵਿੱਚ ਹੀ ਪੰਜ ਮੰਜ਼ਲਾ ਬਿਲਡਿੰਗ ਜਿਹੜੀ ਹੈ ਉਹ ਤਬਾਹ ਹੋ ਗਈ। ਉਧਰ ਹੀ ਸ਼ਿਮਲਾ ਦੇ ਵਿੱਚ ਵੀ ਅਜਿਹੇ ਹੀ ਹਾਲ ਦੇਖਣ ਨੂੰ ਮਿਲੇ, ਜਿੱਥੇ ਐਸਡੀਆਰਐਫ ਦੀਆਂ ਟੀਮਾਂ ਲਗਾਤਾਰ ਰੈਸਕਿਊ ਆਪਰੇਸ਼ਨ ਚਲਾ ਰਹੀਆਂ ਨੇ ਤੇ ਹਿਮਾਚਲ ਦੇ ਵਿੱਚ ਹੁਣ ਤੱਕ ਦੋ ਲੋਕਾਂ ਦੀ ਮੌਤ ਦੀ ਪੁਸ਼ਟੀ ਹੋ ਚੁੱਕੀ ਹੈ। ਇਕਵੰਜਾ ਜਣੇ ਇਕਵੰਜਾ ਜਣੇ ਲਾਪਤਾ ਦੱਸੇ ਜਾ ਰਹੇ ਨੇ। ਐਨਡੀਆਰਐਫ ਤੇ ਐਸਡੀਆਰਐਫ, ਪੁਲਿਸ ਤੇ ਹੋਮਗਾਰਡ ਸਾਰੇ ਜਣੇ ਕੋਆਰਡੀਨੇਟ ਕਰਕੇ ਸਾਰੀਆਂ ਟੀਮਾਂ ਲਗਾਤਾਰ ਰੈਸਕਿਊ ਆਪਰੇਸ਼ਨ ਚਲਾ ਰਹੀਆਂ ਨੇ ਤੇ ਉਧਰ ਹੀ ਨਦੀਆਂ ਤੇ ਨਾਲੇ ਪੂਰੇ ਉਫਾਨ ਦੇ ਉੱਤੇ ਨੇ। ਕੁੱਲੂ ਤੇ ਚੰਡੀਗੜ੍ਹ ਮਨਾਲੀ ਹਾਈਵੇ ਬਿਆਸ ਨਦੀ ਦੇ ਕਾਰਨ ਵਹਿ ਗਿਆ ਉਸ ਦੇ ਵਿੱਚ, ਵਹਾਅ ਦੇ ਵਿੱਚ, ਤੇ ਇਹ ਹਾਈਵੇ ਬੰਦ ਕਰ ਦਿੱਤਾ ਗਿਆ। ਇੱਕ ਨਹੀਂ, ਕਈ ਥਾਵਾਂ ਦੇ ਉੱਤੇ ਇਹ ਹਾਈਵੇ ਬਲੌਕ ਹੈ, ਬੰਦ ਹੈ, ਲੈਂਡਸਲਾਈਡਸ ਹੋ ਰਹੀਆਂ ਨੇ। ਤਾਂ ਤਿੰਨ ਮਕਾਨ ਹੁਣ ਤੱਕ ਰੁੜੇ ਨੇ। ਮੰਡੀ ਦੇ ਵਿੱਚ ਚੌਹਰਾ ਘਾਟੀ ਦੇ ਵਿੱਚ ਹੀ ਤਿੰਨ ਮਕਾਨ ਇੱਕੋ ਹੀ ਥਾਂ ਦੇ ਉੱਤੇ ਰੁੜੇ ਨੇ ਤੇ ਤਿੰਨ ਪਰਿਵਾਰਾਂ ਦੇ ਗਿਆਰਾਂ ਜਣੇ ਤਿੰਨ ਪਰਿਵਾਰਾਂ ਦੇ ਗਿਆਰਾਂ ਜਣੇ ਲਾਪਤਾ ਨੇ, ਯਾਨੀ ਕਿ ਪੂਰੇ ਤਿੰਨ ਦੇ ਤਿੰਨ ਪਰਿਵਾਰ ਪਾਣੀ ਦੇ ਵਿੱਚ ਵਹਿ ਗਏ ਨੇ, ਜਿਨ੍ਹਾਂ ਦੀ ਤਲਾਸ਼ ਜਾਰੀ ਹੈ। ਦੋ ਲਾਸ਼ਾਂ ਬਰਾਮਦ ਹੁਣ ਤੱਕ ਹੋ ਚੁੱਕੀਆਂ ਨੇ, ਬਾਕੀ ਜਿਨ੍ਹਾਂ ਦਾ ਹਾਲੇ ਤੱਕ ਕੋਈ ਅਤਾ ਪਤਾ ਨਹੀਂ ਹੈ। ਤੇ ਉਧਰ ਹੀ ਮੰਡੀ ਦੇ ਡੀਸੀ ਅਪੂਰਵ ਦੇਵਗਨ ਵੱਲੋਂ ਜਿਹੜਾ ਕਿ ਬਿਆਨ ਜਾਰੀ ਕੀਤਾ ਗਿਆ ਕਿ ਲੋਕ ਅੰਦਰ ਹੀ ਰਹਿਣ, ਹਿਮਾਚਲ ਆਉਣ ਤੋਂ ਗੁਰੇਜ਼ ਕੀਤਾ ਜਾਏ, ਕਿਉਂਕਿ ਇਸ ਵੇਲੇ ਹਾਲਾਤ ਤਣਾਅਪੂਰਨ ਬਣੇ ਹੋਏ ਨੇ। ਤਾਂ ਤਿੰਨ ਥਾਵਾਂ ਉੱਤੇ ਬੱਦਲ ਫਟਿਆ, ਜਿਸ ਕਰਕੇ ਵੱਡੀ ਗਿਣਤੀ ਦੇ ਵਿੱਚ ਲੋਕ ਲਾਪਤਾ ਹੋ ਗਏ ਨੇ। ਇਕਵੰਜਾ ਜਣੇ ਲਾਪਤਾ ਨੇ, ਕਈ ਇਮਾਰਤਾਂ ਢਹਿ ਢੇਰੀ ਹੋਈਆਂ ਨੇ, ਹਾਈਵੇ ਟੁੱਟ ਚੁੱਕੇ ਨੇ। ਤਸਵੀਰਾਂ ਹਾਈਵੇਜ਼ ਦੀ ਮੈਂ ਤੁਹਾਨੂੰ ਦਿਖਾ ਰਿਹਾ। ਤੇ ਸੀਐਮ ਸੁੱਖੂ ਦਾ ਵੀ ਬਿਆਨ ਆਇਆ, ਉਹਨਾਂ ਦਾ ਕਹਿਣਾ ਕਿ ਰਾਹਤ ਟੀਮਾਂ ਆਪਣਾ ਕੰਮ ਕਰ ਰਹੀਆਂ ਨੇ, ਜਲਦ ਅਸੀਂ ਸਿਚੁਏਸ਼ਨ ਨੂੰ ਕਾਬੂ ਦੇ ਵਿੱਚ ਲਵਾਂਗੇ, ਪਰ ਲੋਕ ਵੀ ਇਹਤਿਆਤ ਗੁਰੇਜ਼ ਜ਼ਰੂਰ ਵਰਤਣ। ਤਾਂ ਇਹ ਤਸਵੀਰਾਂ ਤੁਸੀਂ ਦੇਖ ਰਹੇ ਹੋ, ਜਿੱਥੇ ਟੀਮਾਂ ਜਿਹੜੀਆਂ ਨੇ ਰਾਹਤ ਕਾਰਜ ਕਰਦੀਆਂ ਹੋਈਆਂ ਨਜ਼ਰ ਆ ਰਹੀਆਂ ਨੇ ਤੇ ਉਧਰ ਹੀ ਨਦੀਆਂ ਪੂਰੇ ਉਫਾਨ ਦੇ ਉੱਤੇ ਨੇ। ਬੀਤੀ ਰਾਤ ਲਗਭਗ ਸਾਰੀ ਰਾਤ ਹੀ ਬਾਰਿਸ਼ ਹੁੰਦੀ ਰਹੀ, ਤੇਜ਼ ਬਾਰਿਸ਼ ਸੀ, ਜਿਸ ਕਰਕੇ ਕਈ ਥਾਵਾਂ ਉੱਤੇ ਅਜਿਹੀਆਂ ਦੁਰਘਟਨਾ ਹੁੰਦੀਆਂ ਹੋਈਆਂ ਨਜ਼ਰ ਆ ਰਹੀਆਂ ਨੇ। ਵੇਲੇ ਦੀ ਵੱਡੀ ਖਬਰ ਤੁਹਾਨੂੰ ਦੇ ਰਿਹਾ ਹਿਮਾਚਲ ਤੋਂ, ਜਿੱਥੇ ਕਈ ਜਣਿਆਂ ਦੀ ਮੌਤ ਹੋ ਚੁੱਕੀ ਹੈ। ਬੀਤੀ ਰਾਤ ਭਾਰੀ ਬਾਰਿਸ਼ ਕਰਕੇ ਵੱਖ-ਵੱਖ ਥਾਵਾਂ ਉੱਤੇ ਬੱਦਲ ਫਟੇ ਨੇ। ਤਿੰਨ ਥਾਵਾਂ ਉੱਤੇ ਇੱਕੋ ਸੂਬੇ ਦੇ ਵਿੱਚ, ਹਿਮਾਚਲ ਦੇ ਵਿੱਚ ਬੱਦਲ ਫਟੇ ਨੇ ਤੇ ਤਬਾਹੀ ਦਾ ਜੋ ਮੰਜ਼ਰ ਹੈ ਉਹ ਤੁਹਾਡੀ ਸਕਰੀਨ ਦੇ ਉੱਤੇ ਦਿਖਾ ਰਿਹਾ, ਜਿੱਥੇ ਤਾਸ਼ ਦੇ ਪੱਤਿਆਂ ਵਾਂਗੂ ਇਮਾਰਤਾਂ, ਘਰ ਰੁੜ ਗਏ ਨੇ। ਇਹ ਤਸਵੀਰ ਮਨਾਲੀ ਦੀ ਹੈ, ਜਿੱਥੇ ਦੇਖ ਸਕਦੇ ਹੋ ਕਿ ਕਿਵੇਂ ਕੁਝ ਕੁ ਸੈਕਿੰਡ ਦੇ ਵਿੱਚ ਹੀ ਪੰਜ ਮੰਜ਼ਲਾ ਬਿਲਡਿੰਗ ਜਿਹੜੀ ਹੈ ਉਹ ਤਬਾਹ ਹੋ ਗਈ। ਉਧਰ ਹੀ ਸ਼ਿਮਲਾ ਦੇ ਵਿੱਚ ਵੀ ਅਜਿਹੇ ਹੀ ਹਾਲ ਦੇਖਣ ਨੂੰ ਮਿਲੇ, ਜਿੱਥੇ ਐਸਡੀਆਰਐਫ ਦੀਆਂ ਟੀਮਾਂ ਲਗਾਤਾਰ ਰੈਸਕਿਊ ਆਪਰੇਸ਼ਨ ਚਲਾ ਰਹੀਆਂ ਨੇ ਤੇ ਹਿਮਾਚਲ ਦੇ ਵਿੱਚ ਹੁਣ ਤੱਕ ਦੋ ਲੋਕਾਂ ਦੀ ਮੌਤ ਦੀ ਪੁਸ਼ਟੀ ਹੋ ਚੁੱਕੀ ਹੈ। ਇਕਵੰਜਾ ਜਣੇ ਇਕਵੰਜਾ ਜਣੇ ਲਾਪਤਾ ਦੱਸੇ ਜਾ ਰਹੇ ਨੇ। ਐਨਡੀਆਰਐਫ ਤੇ ਐਸਡੀਆਰਐਫ, ਪੁਲਿਸ ਤੇ ਹੋਮਗਾਰਡ ਸਾਰੇ ਜਣੇ ਕੋਆਰਡੀਨੇਟ ਕਰਕੇ ਸਾਰੀਆਂ ਟੀਮਾਂ ਲਗਾਤਾਰ ਰੈਸਕਿਊ ਆਪਰੇਸ਼ਨ ਚਲਾ ਰਹੀਆਂ ਨੇ ਤੇ ਉਧਰ ਹੀ ਨਦੀਆਂ ਤੇ ਨਾਲੇ ਪੂਰੇ ਉਫਾਨ ਦੇ ਉੱਤੇ ਨੇ। ਕੁੱਲੂ ਤੇ ਚੰਡੀਗੜ੍ਹ ਮਨਾਲੀ ਹਾਈਵੇ ਬਿਆਸ ਨਦੀ ਦੇ ਕਾਰਨ ਵਹਿ ਗਿਆ ਉਸ ਦੇ ਵਿੱਚ, ਵਹਾਅ ਦੇ ਵਿੱਚ, ਤੇ ਇਹ ਹਾਈਵੇ ਬੰਦ ਕਰ ਦਿੱਤਾ ਗਿਆ। ਇੱਕ ਨਹੀਂ, ਕਈ ਥਾਵਾਂ ਦੇ ਉੱਤੇ ਇਹ ਹਾਈਵੇ ਬਲੌਕ ਹੈ, ਬੰਦ ਹੈ, ਲੈਂਡਸਲਾਈਡਸ ਹੋ ਰਹੀਆਂ ਨੇ। ਤਾਂ ਤਿੰਨ ਮਕਾਨ ਹੁਣ ਤੱਕ ਰੁੜੇ ਨੇ। ਮੰਡੀ ਦੇ ਵਿੱਚ ਚੌਹਰਾ ਘਾਟੀ ਦੇ ਵਿੱਚ ਹੀ ਤਿੰਨ ਮਕਾਨ ਇੱਕੋ ਹੀ ਥਾਂ ਦੇ ਉੱਤੇ ਰੁੜੇ ਨੇ ਤੇ ਤਿੰਨ ਪਰਿਵਾਰਾਂ ਦੇ ਗਿਆਰਾਂ ਜਣੇ ਤਿੰਨ ਪਰਿਵਾਰਾਂ ਦੇ ਗਿਆਰਾਂ ਜਣੇ ਲਾਪਤਾ ਨੇ, ਯਾਨੀ ਕਿ ਪੂਰੇ ਤਿੰਨ ਦੇ ਤਿੰਨ ਪਰਿਵਾਰ ਪਾਣੀ ਦੇ ਵਿੱਚ ਵਹਿ ਗਏ ਨੇ, ਜਿਨ੍ਹਾਂ ਦੀ ਤਲਾਸ਼ ਜਾਰੀ ਹੈ। ਦੋ ਲਾਸ਼ਾਂ ਬਰਾਮਦ ਹੁਣ ਤੱਕ ਹੋ ਚੁੱਕੀਆਂ ਨੇ, ਬਾਕੀ ਜਿਹਨਾਂ ਦਾ ਹਾਲੇ ਤੱਕ ਕੋਈ ਅਤਾ ਪਤਾ ਨਹੀਂ ਹੈ। ਤੇ ਉਧਰ ਹੀ ਮੰਡੀ ਦੇ ਡੀਸੀ ਅਪੂਰਵ ਦੇਵਗਨ ਵੱਲੋਂ ਜਿਹੜਾ ਕਿ ਬਿਆਨ ਜਾਰੀ ਕੀਤਾ ਗਿਆ ਕਿ ਲੋਕ ਅੰਦਰ ਹੀ ਰਹਿਣ, ਹਿਮਾਚਲ ਆਉਣ ਤੋਂ ਗੁਰੇਜ਼ ਕੀਤਾ ਜਾਏ, ਕਿਉਂਕਿ ਇਸ ਵੇਲੇ ਹਾਲਾਤ ਤਣਾਅਪੂਰਨ ਬਣੇ ਹੋਏ ਨੇ। ਤਾਂ ਤਿੰਨ ਥਾਵਾਂ ਉੱਤੇ ਬੱਦਲ ਫਟਿਆ, ਜਿਸ ਕਰਕੇ ਵੱਡੀ ਗਿਣਤੀ ਦੇ ਵਿੱਚ ਲੋਕ ਲਾਪਤਾ ਹੋ ਗਏ ਨੇ। ਇਕਵੰਜਾ ਜਣੇ ਲਾਪਤਾ ਨੇ, ਕਈ ਇਮਾਰਤਾਂ ਢਹਿ ਢੇਰੀ ਹੋਈਆਂ ਨੇ, ਹਾਈਵੇ ਟੁੱਟ ਚੁੱਕੇ ਨੇ। ਤਸਵੀਰਾਂ ਹਾਈਵੇਜ਼ ਦੀ ਮੈਂ ਤੁਹਾਨੂੰ ਦਿਖਾ ਰਿਹਾ। ਤੇ ਸੀਐਮ ਸੁੱਖੂ ਦਾ ਵੀ ਬਿਆਨ ਆਇਆ, ਉਹਨਾਂ ਦਾ ਕਹਿਣਾ ਕਿ ਰਾਹਤ ਟੀਮਾਂ ਆਪਣਾ ਕੰਮ ਕਰ ਰਹੀਆਂ ਨੇ, ਜਲਦ ਅਸੀਂ ਸਿਚੁਏਸ਼ਨ ਨੂੰ ਕਾਬੂ ਦੇ ਵਿੱਚ ਲਵਾਂਗੇ, ਪਰ ਲੋਕ ਵੀ ਇਹਤਿਆਤ ਗੁਰੇਜ਼ ਜ਼ਰੂਰ ਵਰਤਣ। ਤਾਂ ਇਹ ਤਸਵੀਰਾਂ ਤੁਸੀਂ ਦੇਖ ਰਹੇ ਹੋ, ਜਿੱਥੇ ਟੀਮਾਂ ਜਿਹੜੀਆਂ ਨੇ ਰਾਹਤ ਕਾਰਜ ਕਰਦੀਆਂ ਹੋਈਆਂ ਨਜ਼ਰ ਆ ਰਹੀਆਂ ਨੇ ਤੇ ਉਧਰ ਹੀ ਨਦੀਆਂ ਪੂਰੇ ਉਫਾਨ ਦੇ ਉੱਤੇ ਨੇ। ਬੀਤੀ ਰਾਤ ਲਗਭਗ ਸਾਰੀ ਰਾਤ ਹੀ ਬਾਰਿਸ਼ ਹੁੰਦੀ ਰਹੀ, ਤੇਜ਼ ਬਾਰਿਸ਼ ਸੀ, ਜਿਸ ਕਰਕੇ ਕਈ ਥਾਵਾਂ ਉੱਤੇ ਅਜਿਹੀਆਂ ਦੁਰਘਟਨਾ ਹੁੰਦੀਆਂ ਹੋਈਆਂ ਨਜ਼ਰ ਆ ਰਹੀਆਂ ਨੇ। ਇਸ ਵੇਲੇ ਦੀ ਵੱਡੀ ਖਬਰ ਤੁਹਾਨੂੰ ਦੇ ਰਿਹਾ ਹਿਮਾਚਲ ਤੋਂ, ਜਿੱਥੇ ਕਈ ਜਣਿਆਂ ਦੀ ਮੌਤ ਹੋ ਚੁੱਕੀ ਹੈ। ਬੀਤੀ ਰਾਤ ਭਾਰੀ ਬਾਰਿਸ਼ ਕਰਕੇ ਵੱਖ-ਵੱਖ ਥਾਵਾਂ ਉੱਤੇ ਬੱਦਲ ਫਟੇ ਨੇ। ਤਿੰਨ ਥਾਵਾਂ ਉੱਤੇ ਇੱਕੋ ਸੂਬੇ ਦੇ ਵਿੱਚ, ਹਿਮਾਚਲ ਦੇ ਵਿੱਚ ਬੱਦਲ ਫਟੇ ਨੇ ਤੇ ਤਬਾਹੀ ਦਾ ਜੋ ਮੰਜ਼ਰ ਹੈ ਉਹ ਤੁਹਾਡੀ ਸਕਰੀਨ ਦੇ ਉੱਤੇ ਦਿਖਾ ਰਿਹਾ, ਜਿੱਥੇ ਤਾਸ਼ ਦੇ ਪੱਤਿਆਂ ਵਾਂਗੂ ਇਮਾਰਤਾਂ, ਘਰ ਰੁੜ ਗਏ ਨੇ। ਇਹ ਤਸਵੀਰ ਮਨਾਲੀ ਦੀ ਹੈ, ਜਿੱਥੇ ਦੇਖ ਸਕਦੇ ਹੋ ਕਿ ਕਿਵੇਂ ਕੁਝ ਕੁ ਸੈਕਿੰਡ ਦੇ ਵਿੱਚ ਹੀ ਪੰਜ ਮੰਜ਼ਲਾ ਬਿਲਡਿੰਗ ਜਿਹੜੀ ਹੈ ਉਹ ਤਬਾਹ ਹੋ ਗਈ। ਉਧਰ ਹੀ ਸ਼ਿਮਲਾ ਦੇ ਵਿੱਚ ਵੀ ਅਜਿਹੇ ਹੀ ਹਾਲ ਦੇਖਣ ਨੂੰ ਮਿਲੇ, ਜਿੱਥੇ ਐਸਡੀਆਰਐਫ ਦੀਆਂ ਟੀਮਾਂ ਲਗਾਤਾਰ ਰੈਸਕਿਊ ਆਪਰੇਸ਼ਨ ਚਲਾ ਰਹੀਆਂ ਨੇ ਤੇ ਹਿਮਾਚਲ ਦੇ ਵਿੱਚ ਹੁਣ ਤੱਕ ਦੋ ਲੋਕਾਂ ਦੀ ਮੌਤ ਦੀ ਪੁਸ਼ਟੀ ਹੋ ਚੁੱਕੀ ਹੈ। ਇਕਵੰਜਾ ਜਣੇ ਇਕਵੰਜਾ ਜਣੇ ਲਾਪਤਾ ਦੱਸੇ ਜਾ ਰਹੇ ਨੇ। ਐਨਡੀਆਰਐਫ ਤੇ ਐਸਡੀਆਰਐਫ, ਪੁਲਿਸ ਤੇ ਹੋਮਗਾਰਡ ਸਾਰੇ ਜਣੇ ਕੋਆਰਡੀਨੇਟ ਕਰਕੇ ਸਾਰੀਆਂ ਟੀਮਾਂ ਲਗਾਤਾਰ ਰੈਸਕਿਊ ਆਪਰੇਸ਼ਨ ਚਲਾ ਰਹੀਆਂ ਨੇ ਤੇ ਉਧਰ ਹੀ ਨਦੀਆਂ ਤੇ ਨਾਲੇ ਪੂਰੇ ਉਫਾਨ ਦੇ ਉੱਤੇ ਨੇ। ਕੁੱਲੂ ਤੇ ਚੰਡੀਗੜ੍ਹ ਮਨਾਲੀ ਹਾਈਵੇ ਬਿਆਸ ਨਦੀ ਦੇ ਕਾਰਨ ਵਹਿ ਗਿਆ ਉਸ ਦੇ ਵਿੱਚ, ਵਹਾਅ ਦੇ ਵਿੱਚ, ਤੇ ਇਹ ਹਾਈਵੇ ਬੰਦ ਕਰ ਦਿੱਤਾ ਗਿਆ। ਇੱਕ ਨਹੀਂ, ਕਈ ਥਾਵਾਂ ਦੇ ਉੱਤੇ ਇਹ ਹਾਈਵੇ ਬਲੌਕ ਹੈ, ਬੰਦ ਹੈ, ਲੈਂਡਸਲਾਈਡਸ ਹੋ ਰਹੀਆਂ ਨੇ। ਤਾਂ ਤਿੰਨ ਮਕਾਨ ਹੁਣ ਤੱਕ ਰੁੜੇ ਨੇ। ਮੰਡੀ ਦੇ ਵਿੱਚ ਚੌਹਰਾ ਘਾਟੀ ਦੇ ਵਿੱਚ ਹੀ ਤਿੰਨ ਮਕਾਨ ਇੱਕੋ ਹੀ ਥਾਂ ਦੇ ਉੱਤੇ ਰੁੜੇ ਨੇ ਤੇ ਤਿੰਨ ਪਰਿਵਾਰਾਂ ਦੇ ਗਿਆਰਾਂ ਜਣੇ ਤਿੰਨ ਪਰਿਵਾਰਾਂ ਦੇ ਗਿਆਰਾਂ ਜਣੇ ਲਾਪਤਾ ਨੇ, ਯਾਨੀ ਕਿ ਪੂਰੇ ਤਿੰਨ ਦੇ ਤਿੰਨ ਪਰਿਵਾਰ ਪਾਣੀ ਦੇ ਵਿੱਚ ਵਹਿ ਗਏ ਨੇ, ਜਿਨ੍ਹਾਂ ਦੀ ਤਲਾਸ਼ ਜਾਰੀ ਹੈ। ਦੋ ਲਾਸ਼ਾਂ ਬਰਾਮਦ ਹੁਣ ਤੱਕ ਹੋ ਚੁੱਕੀਆਂ ਨੇ, ਬਾਕੀ ਜਿਨ੍ਹਾਂ ਦਾ ਹਾਲੇ ਤੱਕ ਕੋਈ ਅਤਾ ਪਤਾ ਨਹੀਂ ਹੈ। ਤੇ ਉੱਧਰ ਹੀ ਮੰਡੀ ਦੇ ਡੀਸੀ ਅਪੂਰਵ ਦੇਵਗਨ ਵੱਲੋਂ ਜਿਹੜਾ ਕਿ ਬਿਆਨ ਜਾਰੀ ਕੀਤਾ ਗਿਆ ਕਿ ਲੋਕ ਅੰਦਰ ਹੀ ਰਹਿਣ, ਹਿਮਾਚਲ ਆਉਣ ਤੋਂ ਗੁਰੇਜ਼ ਕੀਤਾ ਜਾਏ, ਕਿਉਂਕਿ ਇਸ ਵੇਲੇ ਹਾਲਾਤ ਤਣਾਅਪੂਰਨ ਬਣੇ ਹੋਏ ਨੇ। ਤਾਂ ਤਿੰਨ ਥਾਵਾਂ ਉੱਤੇ ਬੱਦਲ ਫਟਿਆ, ਜਿਸ ਕਰਕੇ ਵੱਡੀ ਗਿਣਤੀ ਦੇ ਵਿੱਚ ਲੋਕ ਲਾਪਤਾ ਹੋ ਗਏ ਨੇ। ਇਕਵੰਜਾ ਜਣੇ ਲਾਪਤਾ ਨੇ, ਕਈ ਇਮਾਰਤਾਂ ਢਹਿ ਢੇਰੀ ਹੋਈਆਂ ਨੇ, ਹਾਈਵੇ ਟੁੱਟ ਚੁੱਕੇ ਨੇ। ਤਸਵੀਰਾਂ ਹਾਈਵੇਜ਼ ਦੀ ਮੈਂ ਤੁਹਾਨੂੰ ਦਿਖਾ ਰਿਹਾ। ਤੇ ਸੀਐਮ ਸੁੱਖੂ ਦਾ ਵੀ ਬਿਆਨ ਆਇਆ, ਉਹਨਾਂ ਦਾ ਕਹਿਣਾ ਕਿ ਰਾਹਤ ਟੀਮਾਂ ਆਪਣਾ ਕੰਮ ਕਰ ਰਹੀਆਂ ਨੇ, ਜਲਦ ਅਸੀਂ ਸਿਚੁਏਸ਼ਨ ਨੂੰ ਕਾਬੂ ਦੇ ਵਿੱਚ ਲਵਾਂਗੇ, ਪਰ ਲੋਕ ਵੀ ਇਹਤਿਆਤ ਗੁਰੇਜ਼ ਜ਼ਰੂਰ ਵਰਤਣ। ਤਾਂ ਇਹ ਤਸਵੀਰਾਂ ਤੁਸੀਂ ਦੇਖ ਰਹੇ ਹੋ, ਜਿੱਥੇ ਟੀਮਾਂ ਜਿਹੜੀਆਂ ਨੇ ਰਾਹਤ ਕਾਰਜ ਕਰਦੀਆਂ ਹੋਈਆਂ ਨਜ਼ਰ ਆ ਰਹੀਆਂ ਨੇ ਤੇ ਉੱਧਰ ਹੀ ਨਦੀਆਂ ਪੂਰੇ ਉਫਾਨ ਦੇ ਉੱਤੇ ਨੇ। ਬੀਤੀ ਰਾਤ ਲਗਭਗ ਸਾਰੀ ਰਾਤ ਹੀ ਬਾਰਿਸ਼ ਹੁੰਦੀ ਰਹੀ, ਤੇਜ਼ ਬਾਰਿਸ਼ ਸੀ, ਜਿਸ ਕਰਕੇ ਕਈ ਥਾਵਾਂ ਉੱਤੇ ਅਜਿਹੀਆਂ ਦੁਰਘਟਨਾ ਹੁੰਦੀਆਂ ਹੋਈਆਂ ਨਜ਼ਰ ਆ ਰਹੀਆਂ ਨੇ। ਵੇਲੇ ਦੀ ਵੱਡੀ ਖਬਰ ਤੁਹਾਨੂੰ ਦੇ ਰਿਹਾ ਹਿਮਾਚਲ ਤੋਂ, ਜਿੱਥੇ ਕਈ ਜਣਿਆਂ ਦੀ ਮੌਤ ਹੋ ਚੁੱਕੀ ਹੈ। ਬੀਤੀ ਰਾਤ ਭਾਰੀ ਬਾਰਿਸ਼ ਕਰਕੇ ਵੱਖ-ਵੱਖ ਥਾਵਾਂ ਉੱਤੇ ਬੱਦਲ ਫਟੇ ਨੇ। ਤਿੰਨ ਥਾਵਾਂ ਉੱਤੇ ਇੱਕੋ ਸੂਬੇ ਦੇ ਵਿੱਚ, ਹਿਮਾਚਲ ਦੇ ਵਿੱਚ ਬੱਦਲ ਫਟੇ ਨੇ ਤੇ ਤਬਾਹੀ ਦਾ ਜੋ ਮੰਜ਼ਰ ਹੈ ਉਹ ਤੁਹਾਡੀ ਸਕਰੀਨ ਦੇ ਉੱਤੇ ਦਿਖਾ ਰਿਹਾ, ਜਿੱਥੇ ਤਾਸ਼ ਦੇ ਪੱਤਿਆਂ ਵਾਂਗੂ ਇਮਾਰਤਾਂ, ਘਰ ਰੁੜ ਗਏ ਨੇ। ਇਹ ਤਸਵੀਰ ਮਨਾਲੀ ਦੀ ਹੈ, ਜਿੱਥੇ ਦੇਖ ਸਕਦੇ ਹੋ ਕਿ ਕਿਵੇਂ ਕੁਝ ਕੁ ਸੈਕਿੰਡ ਦੇ ਵਿੱਚ ਹੀ ਪੰਜ ਮੰਜ਼ਲਾ ਬਿਲਡਿੰਗ ਜਿਹੜੀ ਹੈ ਉਹ ਤਬਾਹ ਹੋ ਗਈ। ਉਧਰ ਹੀ ਸ਼ਿਮਲਾ ਦੇ ਵਿੱਚ ਵੀ ਅਜਿਹੇ ਹੀ ਹਾਲ ਦੇਖਣ ਨੂੰ ਮਿਲੇ, ਜਿੱਥੇ ਐਸਡੀਆਰਐਫ ਦੀਆਂ ਟੀਮਾਂ ਲਗਾਤਾਰ ਰੈਸਕਿਊ ਆਪਰੇਸ਼ਨ ਚਲਾ ਰਹੀਆਂ ਨੇ। ਤੇ ਹਿਮਾਚਲ ਦੇ ਵਿੱਚ ਹੁਣ ਤੱਕ ਦੋ ਲੋਕਾਂ ਦੀ ਮੌਤ ਦੀ ਪੁਸ਼ਟੀ ਹੋ ਚੁੱਕੀ ਹੈ, ਇਕਵੰਜਾ ਜਣੇ ਇਕਵੰਜਾ ਜਣੇ ਲਾਪਤਾ ਦੱਸੇ ਜਾ ਰਹੇ ਨੇ। ਐਨਡੀਆਰਐਫ ਤੇ ਐਸਡੀਆਰਐਫ, ਪੁਲਿਸ ਤੇ ਹੋਮਗਾਰਡ ਸਾਰੇ ਜਣੇ ਕੋਆਰਡੀਨੇਟ ਕਰਕੇ ਸਾਰੀਆਂ ਟੀਮਾਂ ਲਗਾਤਾਰ ਰੈਸਕਿਊ ਆਪਰੇਸ਼ਨ ਚਲਾ ਰਹੀਆਂ ਨੇ। ਤੇ ਉਧਰ ਹੀ ਨਦੀਆਂ ਤੇ ਨਾਲੇ ਪੂਰੇ ਉਫਾਨ ਦੇ ਉੱਤੇ ਨੇ। ਕੁੱਲੂ ਤੇ ਚੰਡੀਗੜ੍ਹ ਮਨਾਲੀ ਹਾਈਵੇ ਬਿਆਸ ਨਦੀ ਦੇ ਕਾਰਨ ਵਹਿ ਗਿਆ ਉਸ ਦੇ ਵਿੱਚ, ਵਹਾਅ ਦੇ ਵਿੱਚ, ਤੇ ਇਹ ਹਾਈਵੇ ਬੰਦ ਕਰ ਦਿੱਤਾ ਗਿਆ। ਇੱਕ ਨਹੀਂ, ਕਈ ਥਾਵਾਂ ਦੇ ਉੱਤੇ ਇਹ ਹਾਈਵੇ ਬਲੌਕ ਹੈ, ਬੰਦ ਹੈ, ਲੈਂਡਸਲਾਈਡਸ ਹੋ ਰਹੀਆਂ ਨੇ। ਤਾਂ ਤਿੰਨ ਮਕਾਨ ਹੁਣ ਤੱਕ ਰੁੜੇ ਨੇ। ਮੰਡੀ ਦੇ ਵਿੱਚ ਚੌਹਰਾ ਘਾਟੀ ਦੇ ਵਿੱਚ ਹੀ ਤਿੰਨ ਮਕਾਨ ਇੱਕੋ ਹੀ ਥਾਂ ਦੇ ਉੱਤੇ ਰੁੜੇ ਨੇ ਤੇ ਤਿੰਨ ਪਰਿਵਾਰਾਂ ਦੇ ਗਿਆਰਾਂ ਜਣੇ ਤਿੰਨ ਪਰਿਵਾਰਾਂ ਦੇ ਗਿਆਰਾਂ ਜਣੇ ਲਾਪਤਾ ਨੇ, ਯਾਨੀ ਕਿ ਪੂਰੇ ਤਿੰਨ ਦੇ ਤਿੰਨ ਪਰਿਵਾਰ ਪਾਣੀ ਦੇ ਵਿੱਚ ਵਹਿ ਗਏ ਨੇ, ਜਿਨ੍ਹਾਂ ਦੀ ਤਲਾਸ਼ ਜਾਰੀ ਹੈ। ਦੋ ਲਾਸ਼ਾਂ ਬਰਾਮਦ ਹੁਣ ਤੱਕ ਹੋ ਚੁੱਕੀਆਂ ਨੇ, ਬਾਕੀ ਜਣਿਆਂ ਦਾ ਹਾਲੇ ਤੱਕ ਕੋਈ ਅਤਾ ਪਤਾ ਨਹੀਂ ਹੈ। ਤੇ ਉਧਰ ਹੀ ਮੰਡੀ ਦੇ ਡੀਸੀ ਅਪੂਰਵ ਦੇਵਗਨ ਵੱਲੋਂ ਜਿਹੜਾ ਕਿ ਬਿਆਨ ਜਾਰੀ ਕੀਤਾ ਗਿਆ ਕਿ ਲੋਕ ਅੰਦਰ ਹੀ ਰਹਿਣ, ਹਿਮਾਚਲ ਆਉਣ ਤੋਂ ਗੁਰੇਜ਼ ਕੀਤਾ ਜਾਏ, ਕਿਉਂਕਿ ਇਸ ਵੇਲੇ ਹਾਲਾਤ ਤਣਾਅਪੂਰਨ ਬਣੇ ਹੋਏ ਨੇ। ਤਾਂ ਤਿੰਨ ਥਾਵਾਂ ਉੱਤੇ ਬੱਦਲ ਫਟਿਆ, ਜਿਸ ਕਰਕੇ ਵੱਡੀ ਗਿਣਤੀ ਦੇ ਵਿੱਚ ਲੋਕ ਲਾਪਤਾ ਹੋ ਗਏ ਨੇ। ਇਕਵੰਜਾ ਜਣੇ ਲਾਪਤਾ ਨੇ, ਕਈ ਇਮਾਰਤਾਂ ਢਹਿ ਢੇਰੀ ਹੋਈਆਂ ਨੇ, ਹਾਈਵੇ ਟੁੱਟ ਚੁੱਕੇ ਨੇ। ਤਸਵੀਰਾਂ ਹਾਈਵੇਜ਼ ਦੀ ਮੈਂ ਤੁਹਾਨੂੰ ਦਿਖਾ ਰਿਹਾ ਤੇ ਸੀਐਮ ਸੁੱਖੂ ਦਾ ਵੀ ਬਿਆਨ ਆਇਆ।